ਕ੍ਰਿਸ਼ਨ ਸਿੰਘ ਛੰਨਾ ਜੀ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾ ਬਰਨਾਲੇ ਜ਼ਿਲ੍ਹੇ ਦਾ ਕਮੇਟੀ ਮੈਂਬਰ ਅਸੀਂ ਕਹਿਣਾ ਚਾਹੁੰਦੇ ਹਾਂ ਜਿਹੜਾ ਟਹਾ ਵੱਡਾ ਹੈਵੀ ਰੋਡ ਹੈ ਜਾਨੀ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ ਹੈ ਇਹ ਲਗਭਗ ਜਿਹੜੇ ਪੁਲ ਤੇ ਆਪਾਂ ਖੜੇ ਹਾਂ ਹੰਡਾਏ ਤੇ ਇਹ 3 ਮਹੀਨੇ ਲਗਾਤਾਰ ਹੋ ਗਏ ਪੁਲ ਖਰਾਬ ਹੋਏ ਨੂੰ ਬਰਸ਼ਾਤਾਂ ਵੇਲੇ ਦਾ ਜਾਨੀ ਇਹ ਤਾਂ ਮਿੱਟੀ ਨਿਕਲ ਗਈ ਪੁਲ ਪਾਟ ਗਿਆ ਜਾਨੀ ਹਲਾ ਸਰਕਾਰ ਪਤਾ ਨਹੀਂ ਕਿਹੜੇ ਹੱਥੇ ਦੀ ਡੇਬੇਟ ਕਰ ਰਹੀ ਹੈ ਕੋਈ ਇਹ ਤਾਂ ਕੰਮ ਨਹੀਂ ਚੱਲਿਆ ਜਿਹੜੀਆਂ ਲਗਭਗ 6 ਸਾਲਾਂ ਤੋਂ ਇਹਦੇ ਲਾਈਟਾਂ ਲੱਗੀਆਂ ਉਹ ਲਾਈਟਾਂ ਬੰਦ ਨੇ ਉਦੋਂ ਬਾਅਦ ਜਿਹੜੇ ਪਾਸੇ ਦੁਕਾਨਦਾਰ ਨੇ ਉਹਨਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ ਉਹਨਾਂ ਦਾ ਕੋਈ ਦੁਕਾਨ ਖੋਲਣ ਦਾ ਟਾਈਮ ਨਹੀਂ ਦੇ ਰਹੇ ਜਾਨੀ ਇੰਨੀ ਟਰੈਪਕ ਜ਼ਿਆਦਾ ਹੈ ਰੋਜ਼ ਦਾ ਐਕਸੀਡੈਂਟ ਹੋ ਰਿਹਾ ਅਸੀਂ ਇਹਦੀ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਇਹਨੂੰ ਬਣਾਇਆ ਜਾਵੇ ਜੇ ਸਰਕਾਰ ਫੇਰ ਵੀ ਨਹੀਂ ਕੌਲਦੀ ਫੇਰ ਸਾਨੂੰ ਅੱਕ ਕੇ ਕੌੜਾ ਕਜਬਣਾ ਪਊਗਾ ਜਾਨੀ ਟੋਲ ਪਲਾਜ਼ਾ ਜਿਹੜਾ ਪਰਚੀ ਮੁਕਤ ਕਰਾਂਗੇ ਆਉਣ ਵਾਲੇ ਦਿਨਾਂ 'ਚ ਕਿਹੜੇ ਕਿਹੜੇ ਹੈਬੰਡ ਜੋੜਦਾ ਇਹ ਕੋਈ ਇਹ ਤਾਂ ਜੀ ਚੰਡੀਗੜ੍ਹ ਮੈਣਾ ਇਧਰੋਂ ਮੰਨ ਲਓ ਵੀ ਛਰ ਵਿਚੀ ਆ ਕੇ ਤੇ ਪਟਿਆਲਾ ਸੰਗਰੂਰ ਇਧਰੋਂ ਬਠਿੰਡਾ ਜਾਣੀ ਗਾਹਾਂ ਬਟਿੰਡਰ ਤੋਂ ਦੱਬ ਵਾਲੀ ਵਗੈਰਾ ਸਾਰਾ ਉਧਰ ਸਾਰਾ ਜਾਨੀ ਦੇ ਏਰੀਆ ਤੇ ਨਾ ਜੁੜਦਾ ਇਹ ਗੱਲ ਕਰੀਏ ਸੜਕ ਸਤਸ਼ਾ ਫੌਸਟ ਮੇਨ ਹਾਈਵੇ ਤੇ ਜਿੱਥੇ ਰਾਸ਼ਾ ਫੇਰ ਵੀ ਰਸ਼ ਹੋ ਰੇ ਨੂੰ ਕਿਵੇਂ ਦੇਖਦੇ ਇਹਦਾ ਜੀ ਕੋਈ ਤਾਂ ਪ੍ਰਬੰਧ ਹੀ ਨਹੀਂ ਕੋਈ ਇਹ ਤਾਂ ਲੋਕ ਆਪ ਵਿਚਾਰੇ ਲੰਘ ਰਹੇ ਨੇ ਜਾਨੀ ਕੋਈ ਫੋਰਸ ਦਾ ਪ੍ਰਬੰਧ ਨਹੀਂ ਇੱਥੇ ਰੋਜ਼ ਰਜਾਨਾ ਮੈਂ ਸਾਨੂੰ ਦਾ ਅਚ ਰਹਿਆ ਵੀ ਰੋਜ਼ ਐਕਸੀਡੈਂਟ ਹੋ ਰਹੇ ਨੇ ਘੰਟੇ ਬਾਅਦ ਹੀ ਹੁਣ ਤੁਸੀਂ ਦੇਖ ਕਿਆ ਤੁਸੀਂ ਸ਼ਾਟ ਮਾਰ ਕੇ ਆਏ ਹੋ ਐਕਸੀਡੈਂਟ ਹੁਣ ਵੀ ਹੋ ਗਿਆ ਇੱਕ ਜਾਣੀ ਜਦੋਂ ਟ੍ਰੈਫਿਕ ਜਾਮ ਹੋਊਗੀ ਦੋਨੇ ਪਾਸੇ ਲੋਕ ਕਾਹਲ ਕਰਦੇ ਨੰਗੜ ਦੀ ਜਾਨੀ ਕੋਈ ਨਾ ਕੋਈ ਗੱਡੀ ਢਿੱਡਦੀ ਹੈ ਉੱਥੇ ਕੋਈ ਫੋਰਸ ਦਾ ਪ੍ਰਬੰਧ ਨਹੀਂ ਲੋਕ ਆ ਮਾਰੇ ਲੰਘ ਰਹੇ ਨੇ ਇੱਥੇ ਤਾਂ ਮੀਤ ਹੈ ਤੇ ਮੰਤਰੀ ਜਿਹੜਾ ਜਮਾ ਕੰਧ ਦੇ ਨਾਲ ਬੈਠਾ ਹੈ ਉਹ ਰੋਜ਼ ਇਤਨੀ ਟੱਪਦਾ ਕੋਈ ਪ੍ਰਬੰਧ ਨਹੀਂ ਕੀਤਾ ਜੀ ਜਿਹੜਾ ਦੀ ਡਿਊਟੀ ਬਣਦੀ ਹੈ ਜਿਹੜੇ ਕਹਿੰਦੇ ਪਿੰਡਾਂ ਚੋਂ ਸਰਕਾਰ ਚੱਲੂ ਜਾਨੀ ਇਸ ਕਰਕੇ ਪਿੰਡਾਂ ਵਾਲੇ ਸਰਕਾਰ ਨੂੰ ਅਸੀਂ ਪੁੱਛਦੇ ਆ ਵੀ ਤੁਹਾਡਾ ਧੰਨਵਾਦ ਤੁਹਾਡੇ 6.5 ਸਾਲ ਹੋ ਗਏ ਤੁਸੀਂ ਇਹ ਸੜਕਾਂ ਦਾ ਧਿਆਨ ਦਿਓ ਲੋਕਾਂ ਨੂੰ ਟੋਇਆਂ ਚ ਨਾ ਛਟੋ ਆ ਪਾਸੇ ਜਿਹੜਾ ਸਰਵਿਸ ਰੋਡ ਹੈ ਉਹ ਤੁਸੀਂ ਦੇਖੋ ਉਹ ਜਾਣੀ ਕਈ ਵਾਰ ਟੋਲ ਪਲਾਜ਼ਾ ਨੂੰ ਉਹਦੇ ਬਾਅਦ ਤੇ ਅਸੀਂ ਬੇਨਤੀ ਕੀਤੀ ਹੈ ਜਾਣੇ ਹੁਣ ਅਸੀਂ ਕਹਿੰਦਾ ਵੀ ਉਹ ਜਿੰਨਾ ਚਿਰ ਉਹ ਸਾਰੇ ਠੀਕ ਨਹੀਂ ਹੁੰਦੇ ਉਹਨਾਂ ਚਿਰ ਪਰਚੀ ਮੁਕਤ ਰਊ ਟੋਲ ਪਲਾਜ਼ਾ ਕਿਹੜਾ ਟੋਲ ਪਲਾਜ਼ਾ ਦੀ ਗੱਲ ਕਰ ਰਹੇ ਹਾਂ ਟੋਲ ਪਲਾਜ਼ਾ ਅਸੀਂ ਮੇਨ ਬੜਬੜ ਜੇ ਉੱਥੇ ਵੀ ਗੱਲ ਨਾ ਛੜੀ ਕਿ ਫਿਰ ਗਾਂ ਕਾਲੇ ਝਾੜ ਆਲੇਗਾ ਨਾ ਲਓ ਜੀ ਪਰ ਟੋਲ ਪਲਾਜ਼ਾ ਤੋਂ ਪਰਚੀ ਮੁਕਤ ਰੱਖਾਂਗੇ ਲੋਕਾਂ ਨੂੰ ਫਿਰ ਆਉਣ ਵਾਲੇ ਦਿਨਾਂ 'ਚ ਜੇ ਫੇਰ ਵੀ ਸਰਕਾਰ ਨੇ ਨਾ ਸੁਣਿਆ ਫਿਰ ਮੀਟਰ ਤੇ ਬਾਹਰ ਚ ਜਾਣਗੇ ਲੋਕ ਇਹ ਤੋਂ ਨਾ ਜ਼ਿੰਮੇਵਾਰੀ ਉਹਨਾਂ ਦੀ ਐਮਪੀ ਨੇ ਛੱਡੇ ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਥੇ ਤੱਕ ਲੋਕਾਂ ਨੂੰ ਨਾ ਪਹੁੰਚਾਇਆ ਜਾਵੇ ਇਹਦਾ ਪਹਿਲਾ ਪ੍ਰਬੰਧ ਕੀਤਾ ਜਾਵੇ। ਮੇਰਾ ਨਾਮ ਲਖਵਿੰਦਰ ਸਿੰਘ ਆ ਜੀ। ਮੇਰੀ ਵਰਕਸ਼ਾਪ ਆ ਜੀ ਇੱਥੇ ਨਾਲ ਹੀ ਸਾਹਮਣੇ ਜਿੱਥੋਂ ਪੁਲ ਬੰਦ ਕੀਤਾ ਗਿਆ ਜੀ। ਉਹਦਾ ਕਰਕੇ ਇਹ ਸਾਰਾ ਸਿਸਟਮ ਬਣਾਇਆ ਜੀ। ਪੁਲ ਚੱਲ ਨਹੀਂ ਰਿਹਾ ਜੀ 3 ਮਹੀਨੇ ਹੋ ਗਏ ਬੰਦ ਹੀ ਪਿਆ ਕੋਈ ਸੁਣਵਾਈ ਨਹੀਂ ਹੈਗੀ ਇਹਦੀ। ਕੋਈ ਕੁਝ ਨਹੀਂ ਸੁਣ ਰਿਹਾ। ਬਹੁਤ ਡੇਲੀ ਰਾਤ ਨੂੰ ਡੇਲੀ ਵਾਂਗੂ ਐਕਸੀਡੈਂਟ ਹੁੰਦੇ ਆ ਜੀ ਇੱਥੇ। ਅਸੀਂ ਸਵੇਰੇ ਬੈਰੀਕੇਡ ਖੜੇ ਕਰਦੇ ਆਂ ਡੇਲੀ ਡਿੱਗੇ ਵੰਦੇ ਆ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੋਆ ਹੁੰਦਾ। ਕੋਈ ਸੁਣਦਾ ਨਹੀਂ ਹੈਗਾ ਜੀ। ਉਧਰੋਂ ਸਾਡੇ ਪਰਸੋਂ ਟਰਾਂਸਫਾਰਮ ਸਾਰਾ ਕੁਝ ਤੋੜਤਾ ਹੀ ਗੱਡੀ ਭੱਜੀ ਟਰੈਫਿਕ ਜਾਮ ਹੋਣ ਕਰਕੇ ਲੋਕ ਤੇਜ਼ੀ ਕਰਦੇ ਆ ਬਹੁਤ ਜ਼ਿਆਦੇ ਇੱਕ ਦੂਜੇ ਦੇ ਉੱਤੋਂ ਹੀ ਲੰਘਦੇ ਆ ਤਾਂ ਬਹੁਤ ਜ਼ਿਆਦੇ ਵੱਡਾ ਨੁਕਸਾਨ ਮੇਰਾ ਵੀ ਕਰਕੇ ਗਏ ਆ ਜੀ ਇਹੀ ਚੀਜ਼ਾਂ ਜੀ ਸਾਡਾ ਕਿਤੇ ਨਾ ਕਿਤੇ ਬੈਰੀਕੇਡ ਲੱਗਿਆ ਗੱਡੀਆਂ ਪੋਲ ਤੋਂ ਲੰਘ ਰਹੀਆਂ ਹਾਂ ਜੀ ਰਾਤ ਨੂੰ ਡੇਲੀ ਬੈਰੀਕੇਡ ਪਾਸੇ ਕਰਕੇ ਹੀ ਗੱਡੀਆਂ ਡੇਲੀ ਰਾਤ ਨੂੰ ਲੰਘਦੀਆਂ ਜੀ ਉਹ ਆਪ ਵੀ ਚੱਕ ਜਾਂਦੇ ਆ ਜੀ ਜੇ ਸਹੀ ਪੁੱਛੋ ਤਾਂ ਉਹ ਸ਼ਾਮ ਨੂੰ ਬੈਰੀਕੇਡ ਚੱਕ ਜਾਂਦੇ ਆ ਜੀ ਇੱਥੋਂ ਸਵੇਰੇ ਆ ਕੇ ਲਾ ਦਿੰਦੇ ਆ ਮੰਗ ਕੇ ਚਾਣੂ ਪ੍ਰਸ਼ਾਸਨ ਮੰਗਦਾ ਹੀ ਚਾਹੁੰਦੇ ਆ ਜੀ ਪ੍ਰਸ਼ਾਸਨ ਤੋਂ ਵੀ ਸੇਤੀ ਤੋਂ ਸੇਤੀ ਜਿੰਨਾ ਹੋ ਸਕੇ ਪੁਲ ਸੇਤੀ ਤੋਂ ਸੇਤੀ ਚੱਲਦਾ ਹੋਣਾ ਚਾਹੀਦਾ ਬਹੁਤ ਜ਼ਿਆਦਾ ਦੁਰਘਟਨਾ ਹੋ ਰਹੀਆਂ ਨੇ ਦਿੱਲੀ ਵਾਂਗੂ ਨੁਕਸਾਨ ਹੋ ਰਿਹਾ ਏ ਲੋਕਾਂ ਦੇ ਉਹ ਆਏ ਵੀ ਸੀਗੇ ਜੀ ਇੱਥੇ ਇੱਕ ਦਿਨ ਬੇਨਤੀ-ਕਿੰਤੀ ਕਰ ਰਹੇ ਸੀ ਪਰ ਕੋਈ ਨਹੀਂ ਉਹਨਾਂ ਨੂੰ ਵੀ ਕਿਹਾ ਸੀ ਉਹ ਕਹਿੰਦੇ ਉਹਨਾਂ ਨੂੰ ਕਹੋ ਟੂਲ ਟੈਕਸ ਵਾਲਿਆਂ ਨੂੰ ਕਹੋ ਉਹਨਾਂ ਦੀ ਜ਼ਿੰਮੇਵਾਰੀ ਆ ਸਾਨੂੰ ਪਤਾ ਹੋਣਾ ਚਾਹੀਦਾ ਕੌਣ ਆ ਇੱਥੇ ਸਾਨੂੰ ਕਿਸੇ ਨੂੰ ਦਾ ਕੋਈ ਪਤਾ ਨਹੀਂ ਹੈਗਾ ਜੀ ਕੋਈ ਲਾਈਟ ਨਹੀਂ ਚੱਲਦੀ ਜੇ ਇੱਥੇ ਪੁਲ ਦੇ ਉੱਪਰ ਉਹ ਖੰਭਾ ਟੁੱਟਿਆ ਸੀਗਾ ਜੀ ਉਹ ਖੰਭਾ ਚੱਕੀ ਲੈ ਗਏ ਜੀ ਮੁੜ ਕੇ ਲਾਉਣਾ ਤਾਂ ਕੀ ਸੀਗਾ ਨਵਾ 6-7 ਸਾਲ ਹੋ ਗਏ ਸਾਨੂੰ ਅਸੀਂ ਤਾਂ ਦੇਖ ਰਹੇ ਹਾਂ ਕਿਤੇ ਲਾਈਟ ਨਹੀਂ ਚੱਲੀ ਜੀ ਕੋਈ ਪੁਲ ਦੇ ਉੱਤੇ ਕੋਈ ਲਾਈਟ ਨਹੀਂ ਚੱਲਦੀ ਰਾਤ ਨੂੰ ਨੇਰਾ ਹੁੰਦਾ ਜੀ ਕੁਝ ਪਤਾ ਨਹੀਂ ਲੱਗਦਾ ਕਿੰਨੇ ਕਿ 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 ਮੁਸ਼ਕਲ ਸਾਹਮਣਾ ਕਰਨਾ ਪੈਂਦਾ ਬਹੁਤ ਜ਼ਿਆਦੇ ਜੀ ਬਹੁਤ ਜ਼ਿਆਦੇ ਸਵੇਰੇ ਸ਼ਾਮ ਜੀ ਰਾਤ ਨੂੰ ਇੰਨੀ ਟ੍ਰੈਫਿਕ ਹੁੰਦੀ ਹੈ ਜੀ ਲੰਗਰ ਨੂੰ ਥਾਂ ਨਹੀਂ ਉਹ ਗਾਂਹਾਂ ਤੱਕ ਟ੍ਰੈਫਿਕ ਜਾਮ ਹੋ ਜਾਂਦੀ ਹੈ ਜੀ ਸਵੇਰੇ ਤਾਂ 8:00 ਵਜੇ ਆ ਕੇ ਦੇਖੋ ਤੁਸੀਂ ਬਹੁਤ ਜ਼ਿਆਦੇ ਜਾਮ ਲੱਗਿਆ ਹੋ ਹੁੰਦਾ ਜੀ 3 ਮਹੀਨੇ ਨੂੰ ਹਾਂ ਜੀ 3 ਮਹੀਨੇ ਹੋ ਗਈ ਬਹੁਤ ਪਰ ਜ਼ਿਆਦੇ ਮੇਰਾ ਨਾਮ ਕਰਮਜੀਤ ਸਿੰਘ ਆ ਜੀ ਨਾਰੇਵਾਜੀ ਤਾਂ ਇਸ ਵਾਸਤੇ ਕੀਤੀ ਗਈ ਆ ਵੀ ਇੱਥੇ 3 ਮਹੀਨਿਆਂ ਤੋਂ ਆਹ ਜਿਹੜਾ ਪੁਲਾਏ ਇਹ ਬੰਦ ਪਿਆ ਅਸੀਂ ਮਤਲਬ ਇੱਥੇ ਪਹਿਲਾਂ ਵੀ ਉਹ ਲੋਕਲ ਵੀਡੀਓ ਆ ਵੀ ਲੋਕਾਂ ਨੇ ਆਪਦੇ ਲੈਵਲ ਤੇ ਪਾਈਆਂ ਨੇ ਅੱਜ ਲੋਕਾਂ ਦੇ ਕਹਿਣ ਤੇ ਵੀ ਸਾਡੇ ਜਥੇਬੰਦੀ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਸੀ ਅੱਜ ਇੱਕ ਸਿਰਫ ਸਰਕਾਰ ਨੂੰ ਤੇ ਟੋਲ ਫਲਾਜਿਆਂ ਨੂੰ ਚੇਤਾਵਨੀ ਦੇ ਨਾਸਤੇ ਇਹ ਕੰਮ ਕੀਤਾ ਵੀ ਜੇ ਨਹੀਂ ਇਹ ਸੇਤੀ ਤੋਂ ਸੇਤੀ ਪੁਲ ਚਾਲੂ ਹੁੰਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਟੋਲ ਵੀ ਫ੍ਰੀ ਕਰਾਂਗੇ ਤੇ ਜਿਹੜੇ ਹੋਰ ਵੀ ਕੋਈ ਸੰਘਰਸ਼ ਦੇ ਐਲਾਨ ਹੋਣਗੇ ਉਹ ਵੀ ਕਰਾਂਗੇ ਕਿਉਂਕਿ ਆ ਦੋ ਪ੍ਰੋਗਰਾਮ ਨੇ ਇਹ ਪ੍ਰੋਗਰਾਮ ਲੰਘਿਆ ਤੋਂ ਭਾਰਤੀ ਕਿਸਾਨ ਜੁਨੀਅਨ ਇਕਤਾ ਗ੍ਰਾਹਾਂ ਦੇ ਪ੍ਰੋਗਰਾਮ ਲੰਘਿਆ ਤੋਂ ਬਾਅਦ ਅਸੀਂ ਹੋ ਸਕਦਾ ਮੀਤ ਏਰ ਦੇ ਕਰ ਮੂਰੇ ਜਾਈਏ ਜਾਂ ਤੋਲ ਪਲਾਜੇ ਦਾ ਫਰੀਕ ਕਰਨੀ ਕਰਨੇ ਨਹੀਂ ਜਿੰਨਾ ਚਲੇ ਇਹ ਨਹੀਂ ਚੱਲਦਾ ਕਿਉਂਕਿ ਇੱਥੇ ਜਾਮ ਬਹੁਤ ਲੱਗਦਾ ਰੋਜ਼ ਨਿਤ ਨਵੇਂ ਹਾਦਸੇ ਹੁੰਦੇ ਨੇ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਸਰਕਾਰ ਦਾ ਪ੍ਰਸ਼ਾਸਨ ਦਾ ਨਾਮ ਕ੍ਰਿਸ਼ਨ ਸਿੰਘ ਛੰਨਾ ਜੀ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਬਰਨਾਲੇ ਜ਼ਿਲ੍ਹੇ ਦਾ ਕਮੇਟੀ ਮੈਂਬਰ ਅਸੀਂ ਕਹਿਣਾ ਚਾਹੁੰਦੇ ਹਾਂ ਜਿਹੜਾ ਟਹਾ ਵੱਡਾ ਹੈਵੀ ਰੋਡ ਹੈ ਜਾਨੀ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ ਹੈ ਇਹ ਲਗਭਗ ਜਿਹੜੇ ਪੁਲ ਤੇ ਆਪਾਂ ਖੜਿਆ ਹੰਡਾਏ ਤੇ ਇਹ 3 ਮਹੀਨੇ ਲਗਾਤਾਰ ਹੋ ਗਏ ਪੁਲ ਖਰਾਬ ਹੋਏ ਨੂੰ ਬਰਸ਼ਾਤਾਂ ਵੇਲੇ ਦਾ ਜਾਨੀ ਇਹ ਤਾਂ ਮਿੱਟੀ ਨਿਕਲ ਗਈ ਪੁਲ ਪਾਟ ਗਿਆ ਜਾਨੀ ਹਲੇ ਸਰਕਾਰ ਪਤਾ ਨਹੀਂ ਕਿਹੜੇ ਹੱਥੇ ਦੀ ਡੀਬੇਟ ਕਰ ਰਹੀ ਹੈ ਕੋਈ ਇਹ ਤਾਂ ਕੰਮ ਨਹੀਂ ਚੱਲਿਆ ਜਿਹੜੀਆਂ ਲਗ ਭਾਗ ਛਤ ਸਾਲਾਂ ਤੋਂ ਇਹਦੇ ਲਾਈਟਾਂ ਲੱਗੀਆਂ ਉਹ ਲਾਈਟਾਂ ਬੰਦ ਨੇ ਉਸ ਤੋਂ ਬਾਅਦ ਜਿਹੜੇ ਪਾਸੇ ਦੁਕਾਨਦਾਰ ਨੇ ਉਹਨਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ ਉਹਨਾਂ ਦਾ ਕੋਈ ਦੁਕਾਨ ਖੋਲਣ ਦਾ ਟਾਈਮ ਨਹੀਂ ਦੇ ਦੇ ਰਹੇ ਜਾਨੀ ਇੰਨੀ ਟ੍ਰੈਫਿਕ ਜ਼ਿਆਦਾ ਹੈ ਰੋਜ਼ ਦਾ ਐਕਸੀਡੈਂਟ ਹੋ ਰਿਹਾ ਅਸੀਂ ਇਹਦੀ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਇਹਨੂੰ ਬਣਾਇਆ ਜਾਵੇ ਜੇ ਸਰਕਾਰ ਫੇਰ ਵੀ ਨਹੀਂ ਕੌਲਦੀ ਫੇਰ ਸਾਨੂੰ ਅੱਕ ਕੇ ਕੌੜਾ ਕਚਬਣਾ ਪੋਗਾ ਜਾਨੀ ਟੋਲ ਪਲਾਜ਼ਾ ਜਿਹੜਾ ਪਰਚੀ ਮੁਕਤ ਕਰਾਂਗੇ ਆਉਣ ਵਾਲੇ ਦਿਨਾਂ ਕਿਹੜੇ-ਕਿਹੜੇ ਹਾਈਵੇ ਨੂੰ ਜੋੜਦਾ ਇਹ? ਇਹ ਤਾਂ ਜੀ ਚੰਡੀਗੜ੍ਹ ਆ ਮੈਣਾ ਇਧਰੋਂ ਮੰਨ ਲਓ ਵੀ ਛਰ ਵਿਚੀ ਆ ਕੇ ਤੇ ਪਟਿਆਲਾ ਸੰਗਰੂਰ ਇਧਰੋਂ ਬਠਿੰਡਾ ਜਾਨੀ ਗਾਹਾਂ ਬਠਿੰਡਾ ਤੋਂ ਦੱਬਾਂ ਵਾਲੀ ਵਗੈਰਾ ਸਾਰਾ ਉਧਰ ਸਾਰਾ ਜਾਨੀ ਦੇ ਏਰੀਆ ਤੇ ਨਾ ਜੁੜਦਾ ਇਹ। ਜੇ ਗੱਲ ਕਰੀਏ ਸੜਕ ਸਰਕਸ਼ਾ ਫੋਰਸ ਮੇਨ ਹਾਈਵੇ ਤੇ ਜਿ세 ਰਾਸ਼ਾ ਫੇਰ ਵੀ ਰਸ਼ ਹੋ ਰੇ ਨੂੰ ਕਿ ਮੇਰੀ। ਇਹ ਤਾਂ ਜੀ ਕੋਈ ਤਾਂ ਪ੍ਰਬੰਧ ਹੀ ਨਹੀਂ ਕੋਈ। ਇਹ ਤਾਂ ਲੋਕ ਆਪ ਵਿਚਾਰੇ ਲੰਘ ਰਹੇ ਨੇ ਜਾਨੀ ਕੋਈ ਫੋਰਸ ਦਾ ਪ੍ਰਬੰਧ ਨਹੀਂ ਇੱਥੇ। ਰੋਜ਼ ਰਜਾਨਾ ਮੈਂ ਸੋਨ ਦਾ ਅੱਛ ਰਹਿਆ ਵੀ ਰੋਜ਼ ਐਕਸੀਡੈਂਟ ਹੋ ਰਹੇ ਨੇ ਘੰਟੇ ਬਾਅਦ ਹੀ ਹੁਣ ਤੁਸੀਂ ਦੇਖ ਕਿਆ ਤੁਸੀਂ ਸ਼ਾਟ ਮਾਰ ਕੇ ਆਇਓ ਐਕਸੀਡੈਂਟ ਹੁਣ ਵੀ ਹੋ ਗਿਆ ਇੱਕ ਯਾਨੀ ਜਦੋਂ ਟ੍ਰੈਫਿਕ ਜਾਮ ਹੋਊਗੀ ਦੋਨੇ ਪਾਸੇ ਲੋਕ ਕਾਹਲ ਕਰਦੇ ਨੰਗੜ ਦੀ ਯਾਨੀ ਕੋਈ ਨਾ ਕੋਈ ਗੱਡੀ ਢਿੱਡਦੀ ਹੈ ਉੱਥੇ ਕੋਈ ਫੋਰਸ ਦਾ ਪ੍ਰਬੰਧ ਨਹੀਂ ਲੋਕ ਆ ਮਾਰੇ ਲੰਘ ਰਹੇ ਨੇ ਇੱਥੇ ਤਾਂ ਮੀਤ ਹੈ ਤੇ ਮੰਤਰੀ ਆ ਜਿਹੜਾ ਜਮਾ ਕੰਧ ਦੇ ਨਾਲ ਬੈਠਾ ਹੈ ਉਹ ਰੋਜ਼ ਇਤਨੀ ਟੱਪਦਾ ਕੋਈ ਪ੍ਰਬੰਧ ਨਹੀਂ ਕੀਤਾ ਜੀ ਜਿਹੜਾ ਦੀ ਡਿਊਟੀ ਬਣਦੀ ਹੈ ਜਿਹੜੇ ਕਹਿੰਦੇ ਪਿੰਡਾਂ ਚੋਂ ਸਰਕਾਰ ਚੱਲੂ ਜਾਣੀ ਇਸ ਕਰਕੇ ਪਿੰਡਾਂ ਵਾਲੇ ਸਰਕਾਰ ਨੂੰ ਅਸੀਂ ਪੁੱਛਦੇ ਆ ਵੀ ਤੁਹਾਡਾ ਧੰਨਵਾਦ ਤੁਹਾਡੇ 3.5 ਸਾਲ ਹੋ ਗਏ ਤੁਸੀਂ ਇਹ ਸੜਕਾਂ ਦਾ ਧਿਆਨ ਦਿਓ ਲੋਕਾਂ ਨੂੰ ਟੋਇਆਂ ਚ ਨਾ ਛਟੋ ਆ ਪਾਸੇ ਜਿਹੜਾ ਸਰਵਿਸ ਰੋਡ ਹੈ ਉਹ ਤੁਸੀਂ ਦੇਖੋ ਉਹ ਛੰਦ ਟੱਪਦੇ ਨੇ ਉੱਥੋਂ ਦੀ ਕਿਹੜੇ ਲੋ ਟੇਡੇ ਹੋ ਟੱਪਦੇ ਨੇ ਜਾਨੀ ਕਈ ਵਾਰ ਟੋਲਪਲਾਜ ਵਾਲਿਆਂ ਨੂੰ ਉਹਦੇ ਬਾਅਦ ਤੇ ਅਸੀਂ ਬੇਨਤੀ ਕੀਤੀ ਹੈ ਜਾਨੀ ਹੁਣ ਅਸੀਂ ਕਹਿੰਦਾ ਵੀ ਉਹ ਜਿੰਨਾ ਚਿਰ ਉਹ ਸਾਰੇ ਠੀਕ ਨਹੀਂ ਹੁੰਦੇ ਉਹਨੇ ਚਿਰ ਪਰਚੀ ਮੁਕਤ ਰੂ ਟੋਲਪਲਾਜ ਕਿਹੜੇ ਟੋਲਪਲਾਜ ਦੀ ਗੱਲ ਚੱਲ ਰਹੀ ਹੈ ਟੋਲਪਲਾਜ ਆਸੀਂ ਮੇਨ ਬੜਬੜ ਜੇ ਉੱਥੇ ਵੀ ਗੱਲ ਨਾ ਛਰਕੀ ਫਿਰ ਗਾਂ ਕਾਲ ਇਹ ਟ੍ਰੋਲ ਲੈ ਰਾਬੇ ਕਰਨਾ ਹਲੋ ਐ ਤਾਂ ਨਾ ਲਓ ਜੀ ਪੈਟਰੋਲ ਪਲਾਜ਼ਾ ਤੋਂ ਪਰਚੀ ਮੁਕਤ ਰੱਖਾਂਗੇ ਲੋਕਾਂ ਨੂੰ ਫਿਰ ਆਉਣ ਵਾਲੇ ਦਿਨਾਂ 'ਚ ਜੇ ਫੇਰ ਵੀ ਸਰਕਾਰ ਨੇ ਨਾ ਸੁਣਿਆ ਫਿਰ ਮੀਟਰ ਤੇ ਬਾਹਰ ਚ ਜਾਣਗੇ ਲੋਕ ਇਹ ਤੋਂ ਨਾ ਜ਼ਿੰਮੇਵਾਰੀ ਉਹਨਾਂ ਦੀ ਐਮਪੀ ਨੇ ਛੱਡੇ ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਥੇ ਤਾਂ ਕਿ ਲੋਕਾਂ ਨੂੰ ਨਾ ਪਚਾਇਆ ਜਾਵੇ ਇਹਦਾ ਪਹਿਲਾਂ ਪ੍ਰਬੰਧ ਕੀਤਾ ਜਾਵੇ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ ਮੇਰੀ ਵਰਕਸ਼ਾਪ ਹੈ ਜੀ ਇੱਥੇ ਨਾਲ ਹੀ ਸਾਹਮਣੇ ਜਿੱਥੋਂ ਪੁਲ ਬੰਦ ਕੀਤਾ ਗਿਆ ਜੀ ਉਹਦਾ ਕਰਕੇ ਇਹ ਸਾਰਾ ਸਿਸਟਮ ਬਣਾਇਆ ਜੀ ਪੌਲ ਚੱਲ ਨਹੀਂ ਰਿਹਾ ਜੀ 3 ਮਹੀਨੇ ਹੋ ਗਏ ਬੰਦੀ ਪਿਆ ਕੋਈ ਸੁਣਵਾਈ ਨਹੀਂ ਹੈਗੀ ਇਹਦੀ ਕੋਈ ਕੋਸ਼ਿਸ਼ ਨਹੀਂ ਸੁਣ ਰਿਆ ਬਹੁਤ ਡੇਲੀ ਰਾਤ ਨੂੰ ਡੇਲੀ ਵਾਂਗੂ ਐਕਸੀਡੈਂਟ ਹੁੰਦੇ ਆ ਜੀ ਇੱਥੇ ਅਸੀਂ ਸਵੇਰੇ ਬੈਰੀਕੇਡ ਖੜੇ ਕਰਦੇ ਆਂ ਡੇਲੀ ਡਿੱਗੇ ਵੰਦੇ ਆ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੋਆ ਹੁੰਦਾ ਕੋਈ ਸੁਣਦਾ ਨਹੀਂ ਹੈਗਾ ਜੀ ਉਧਰੋਂ ਸਾਡੇ ਪਰਸੋਂ ਟਰਾਂਸਫਾਰਮ ਸਾਰਾ ਕੁਝ ਤੋੜਤਾ ਹੀ ਗੱਡੀ ਭੱਜੀ ਟਰੈਫਿਕ ਜਮ ਹੋਣ ਕਰਕੇ ਲੋਕ ਤੇਜ਼ੀ ਕਰਦੇ ਆ ਬਹੁਤ ਜ਼ਿਆਦੇ ਇੱਕ ਦੂਜੇ ਦੇ ਉੱਤੋਂ ਲੰਘਦੇ ਆ ਤਾਂ ਬਹੁਤ ਜ਼ਿਆਦੇ ਵੱਡਾ ਨੁਕਸਾਨ ਮੇਰਾ ਵੀ ਕਰਕੇ ਗਏ ਆ ਜੀ ਇਹੀ ਚੀਜ਼ਾਂ ਜੀ ਅਸੀਂ ਕਦੇ ਕਦੇ ਬੈਰੀਕੇਡ ਲੱਗਿਆ ਗੱਡੀਆਂ ਪੁਲ ਤੋਂ ਲੰਘ ਰਹੀਆਂ ਹਾਂ ਜੀ ਰਾਤ ਨੂੰ ਡੇਲੀ ਬੈਰੀਕੇਡ ਪਾਸੇ ਕਰਕੇ ਹੀ ਗੱਡੀਆਂ ਡੇਲੀ ਰਾਤ ਨੂੰ ਲੰਘਦੀਆਂ ਜੀ ਉਹ ਆਪ ਵੀ ਚੱਕ ਜਾਂਦੇ ਆ ਜੀ ਜੇ ਸਹੀ ਪੁੱਛੋ ਤਾਂ ਉਹ ਸ਼ਾਮ ਨੂੰ ਬੈਰੀਕੇਡ ਚੱਕ ਜਾਂਦੇ ਆ ਜੀ ਇੱਥੋਂ ਸਵੇਰੇ ਆ ਕੇ ਲਾ ਦਿੰਦੇ ਆ ਮੰਗ ਕੇ ਚੱਲੋ ਪ੍ਰਸ਼ਾਸਨ ਮੰਗਦਾ ਹੀ ਚਾਹੁੰਦੇ ਆ ਜੀ ਪ੍ਰਸ਼ਾਸਨ ਤੋਂ ਵੀ ਛੇਤੀ ਤੋਂ ਛੇਤੀ ਜਿੰਨਾ ਹੋ ਸਕੇ ਪੁਲ ਛੇਤੀ ਤੋਂ ਛੇਤੀ ਚੱਲਦਾ ਹੋਣਾ ਚਾਹੀਦਾ ਬਹੁਤ ਜ਼ਿਆਦਾ ਦੁਰਘਟਨਾ ਹੋ ਰਹੀਆਂ ਡੇਲੀ ਵਾਂਗੂ ਨੁਕਸਾਨ ਹੋ ਰਿਹਾ ਈ ਲੋਕਾਂ ਦੇ ਉਹ ਆਏ ਵੀ ਸੀਗੇ ਜੀ ਇੱਥੇ ਇੱਕ ਦਿਨ ਬੇਨਤੀ-ਕਿੰਤੀ ਕਰ ਰਹੇ ਸੀ ਪਰ ਕੋਈ ਨਹੀਂ ਉਹਨਾਂ ਨੂੰ ਵੀ ਕਿਹਾ ਸੀ ਉਹ ਕਹਿੰਦੇ ਉਹਨਾਂ ਨੂੰ ਕਹੋ ਟੂਲ ਟੈਕਸ ਵਾਲਿਆਂ ਨੂੰ ਕਹੋ ਉਹਨਾਂ ਦੀ ਜ਼ਿੰਮੇਵਾਰੀ ਹੈ ਸਾਨੂੰ ਪਤਾ ਹੋਣਾ ਚਾਹੀਦਾ ਕੌਣ ਹੈ ਇੱਥੇ ਸਾਨੂੰ ਕਿਸੇ ਨੂੰ ਦਾ ਕੋਈ ਪਤਾ ਨਹੀਂ ਹੈਗਾ ਜੀ ਕੋਈ ਲਾਈਟ ਨਹੀਂ ਚੱਲਦੀ ਜੇ ਇੱਥੇ ਪੁਲ ਦੇ ਉੱਪਰ ਉਹ ਖੰਭਾ ਟੁੱਟਿਆ ਸੀਗਾ ਜੀ ਉਹ ਖੰਭਾ ਚੱਕ ਕੇ ਲੈ ਗਏ ਜੀ ਮੁੜ ਕੇ ਲਾਉਣਾ ਤਾਂ ਕੀ ਸੀਗਾ ਨਵਾ 6-7 ਸਾਲ ਹੋ ਗਏ ਸਾਨੂੰ ਅਸੀਂ ਤਾਂ ਦੇਖ ਰਹੇ ਹਾਂ ਕਿਤੇ ਲਾਈਟ ਨਹੀਂ ਚੱਲੀ ਜੀ ਕੋਈ ਪੁਲ ਦੇ ਉੱਤੇ ਕੋਈ ਲਾਈਟ ਨਹੀਂ ਚੱਲਦੀ ਰਾਤ ਨੂੰ ਨੇਰਾ ਹੁੰਦਾ ਜੀ ਕੁਝ ਪਤਾ ਨਹੀਂ ਲੱਗਦਾ ਕਿੰਨੇ ਕਿ ਕਿਤੇ ਕਿਤੇ ਮੁਸ਼ਕਲ ਸਾਹਮਣਾ ਕਰਨਾ ਪੈਂਦਾ ਬਹੁਤ ਜ਼ਿਆਦੇ ਜੀ ਬਹੁਤ ਜ਼ਿਆਦੇ ਸਵੇਰੇ ਸ਼ਾਮ ਜੀ ਰਾਤ ਨੂੰ ਇੰਨੀ ਟ੍ਰੈਫਿਕ ਹੁੰਦੀ ਹੈ ਜੀ ਲੰਗਰ ਨੂੰ ਥਾਂ ਨਹੀਂ ਉਹ ਗਾਂਹਾਂ ਤੱਕ ਟ੍ਰੈਫਿਕ ਜਾਮ ਹੋ ਜਾਂਦੀ ਹੈ ਜੀ ਸਵੇਰੇ ਤਾਂ 8:00 ਵਜੇ ਆ ਕੇ ਦੇਖੋ ਤੁਸੀਂ ਬਹੁਤ ਜ਼ਿਆਦੇ ਜਾਮ ਲੱਗਿਆ ਹੋ ਹੁੰਦਾ ਜੀ 3 ਮਹੀਨੇ ਨੂੰ ਹਾਂ ਜੀ 3 ਮਹੀਨੇ ਹੋ ਗਈ ਬਹੁਤ ਪਰ ਜ਼ਿਆਦੇ ਪ੍ਰੇਸ਼ਾਨ ਹੈ ਜੀ ਮੇਰਾ ਨਾਮ ਕਰਮਜੀਤ ਸਿੰਘ ਹੈ ਜੀ ਨਾਰੇਵਾਜੀ ਤਾਂ ਇਸ ਵਾਸਤੇ ਕੀਤੀ ਗਈ ਹੈ ਵੀ ਇੱਥੇ 3 ਮਹੀਨਿਆਂ ਤੋਂ ਆਹ ਜਿਹੜਾ ਪੁਲਾ ਇਹ ਬੰਦ ਪਿਆ ਅਸੀਂ ਮਤਲਬ ਇੱਥੇ ਪਹਿਲਾਂ ਵੀ ਉਹ ਲੋਕਲ ਵੀਡੀਓ ਆ ਵੀ ਲੋਕਾਂ ਨੇ ਆਪਦੇ ਲੈਵਲ ਤੇ ਪਾਈਆਂ ਨੇ ਅੱਜ ਲੋਕਾਂ ਦੇ ਕਹਿਣ ਤੇ ਵੀ ਸਾਡੇ ਜਥੇਬੰਦੀ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਸੀ ਅੱਜ ਇੱਕ ਸਿਰਫ ਸਰਕਾਰ ਨੂੰ ਤੇ ਟੋਲ ਫਲਾਜਿਆਂ ਨੂੰ ਚਤਾਵਨੀ ਦੇ ਨਾਸਤੇ ਇਹ ਕੰਮ ਕੀਤਾ ਵੀ ਜੇ ਨਹੀਂ ਇਹ ਸੇਤੀ ਤੋਂ ਸੇਤੀ ਪੁਲ ਚਾਲੂ ਹੁੰਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਟੋਲ ਵੀ ਫ੍ਰੀ ਕਰਾਂਗੇ ਤੇ ਜਿਹੜੇ ਹੋਰ ਵੀ ਕੋਈ ਸੰਘਰਸ਼ ਦੇ ਐਲਾਨ ਹੋਣਗੇ ਉਹ ਵੀ ਕਰਾਂਗੇ ਕਿਉਂਕਿ ਆ ਦੋ ਪ੍ਰੋਗਰਾਮ ਨੇ ਇਹ ਪ੍ਰੋਗਰਾਮ ਲੰਘਿਆ ਤੋਂ ਭਾਰਤੀ ਕਿਸਾਨ ਜੂਨੀਅਨ ਇਕਤਾ ਗ੍ਰਾਹਾਂ ਦੇ ਪ੍ਰੋਗਰਾਮ ਲੰਘਿਆ ਤੋਂ ਬਾਅਦ ਅਸੀਂ ਹੋ ਸਕਦਾ ਮੀਤ ਏਰ ਦੇ ਕਰ ਮੂਰੇ ਜਾਈਏ ਜਾਂ ਸੋਲ ਪਲਾਜੇ ਦਾ ਫ੍ਰੀ ਕਰਨੀ ਕਰਨੇ ਨਹੀਂ ਜਿੰਨਾ ਚਲੇ ਇਹ ਨਹੀਂ ਚੱਲਦਾ ਕਿਉਂਕਿ ਇੱਥੇ ਜਾਮ ਬਹੁਤ ਲੱਗਦਾ ਰੋਜ਼ ਨਿਤ ਨਵੇਂ ਹਾਦਸੇ ਹੁੰਦੇ ਨੇ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਸਰਕਾਰ ਦਾ ਪ੍ਰਸ਼ਾਸਨ ਦਾ